ਭਾਰਤੀ ਜਨਤਾ ਪਾਰਟੀ ਦੇ ਜਲੰਧਰ ਤੋਂ ਲੋਕ ਸਭਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਫਿਲੌਰ ਵਿਖੇ ਪਹੁੰਚੇ, ਜਿਨ੍ਹਾਂ ਦਾ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ, ਸ਼ਾਮ ਲਾਲ, ਰਘੂ ਅਰੋੜਾ ਤੋਂ ਇਲਾਵਾ ਵਿਨੋਦ ਰਹੇਜਾ ਤੇ ਪ੍ਰਵੀਨ ਕੁਮਾਰ ਜੈਨ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਸੁਸ਼ੀਲ ਰਿੰਕੂ ਨੂੰ ਯਕੀਨ ਦਿਵਾਇਆ ਕਿ ਇਹਨਾਂ ਚੋਣਾਂ ਵਿੱਚ ਉਹਨਾਂ ਨੂੰ ਵੱਡੇ ਮਾਰਜਨ ਨਾਲ ਜਿਤਾਇਆ ਜਾਵੇਗਾ। ਉਧਰ ਸੁਸ਼ੀਲ ਰਿੰਕੂ ਨੇ ਕਿਹਾ ਕਿ ਵਿਧਾਨ ਸਭਾ ਹਲਕਾ ਫਿਲੌਰ ਵਿਖੇ ਗੁਰਾਇਆਂ ਅਤੇ ਫਿਲੌਰ ਵਾਸੀਆਂ ਦੀ ਸਭ ਤੋਂ ਵੱਡੀ ਸਮੱਸਿਆ ਰੇਲਵੇ ਫਾਟਕ ਦੀ ਹੈ, ਜੋ ਕਿ ਪਹਿਲ ਦੇ ਆਧਾਰ ਤੇ ਦੂਰ ਕੀਤੀ ਜਾਵੇਗੀ। ਸੁਸ਼ੀਲ ਰਿੰਕੂ ਦੇ ਜਾਣ ਉਪਰੰਤ ਹੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਪੰਜਾਬ ਦੇ ਮੈਂਬਰ ਵੱਡੀ ਗਿਣਤੀ ਵਿੱਚ ਪਹੁੰਚੇ, ਜਿਨ੍ਹਾਂ ਨੇ ਕੇਂਦਰ ਸਰਕਾਰ ਅਤੇ ਸੁਸ਼ੀਲ ਰਿੰਕੂ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ, ਜਦੋਂ ਭਾਜਪਾ ਵਰਕਰਾਂ ਨੇ ਵੀ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਅਫਸਰਾਂ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ।
ਸਾਰੇ ਸਾਡੇ ਜਿਹੜੇ ਕਾਰਜਕਰਤਾ ਆ, ਸਾਰੇ ਅਧਿਕਾਰੀਗਣ ਹੈ, ਬੜੇ ਜੋਸ਼ ਦੇ ਵਿੱਚ ਹੈ, ਕਿਉਂਕਿ ਸਾਰਾ ਜਿਹੜਾ ਜਲੰਧਰ ਹੈ, ਇਹ ਚਾਹੁੰਦਾ ਕਿ ਇਸ ਵਾਰ ਹੈ ਜਿਹੜਾ ਨਰਿੰਦਰ ਮੋਦੀ ਜੀ ਦੀ ਜਿਹੜੀ ਵਿਕਾਸ ਦੀ ਨੀਤੀ ਹੈ, ਅਸੀਂ ਉਹਦੇ ਨਾਲ ਸਾਰੇ ਜੁੜੀਏ। ਔਰ ਖਾਸ ਕਰਕੇ ਫਿਲੌਰ ਦੇ ਵਿੱਚ ਜਿਹੜੇ ਦੋ ਰੇਲਵੇ ਕ੍ਰੋਸਿੰਗ ਹੈ, ਇੱਕ ਫਿਲੌਰ ਦੇ ਵਿੱਚ, ਦੂਸਰਾ ਗੁਰਾਇਆਂ ਦੇ ਵਿੱਚ, ਇਹਨਾਂ ਨੂੰ ਲੈ ਕੇ ਫਿਲੌਰ ਦੇ ਜਿਹੜੇ ਲੋਕ ਆ ਬੜੇ ਪਰੇਸ਼ਾਨ ਹੈ ਔਰ ਇਹਦਾ ਕੰਮ ਹੈ ਜਿਹੜਾ ਬਹੁਤ ਜਲਦ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ। ਫਿਲੌਰ ਦਾ ਜਿਹੜਾ ਨੂਰਮਹਿਲ ਰੋਡ ਦੇ ਉੱਤੇ ਰੇਲਵੇ ਕ੍ਰੋਸਿੰਗ ਔਰ ਜਿਹੜੀ ਗੁਰਾਇਆਂ ਤੋਂ ਬੰਡਾਲਾ ਰੋਡ ਜਾਂਦੀ ਹੈ, ਉਹਦੇ ਉੱਤੇ ਜਿਹੜੀ ਰੇਲਵੇ ਕ੍ਰੋਸਿੰਗ ਹੈ, ਇਹ ਦੋਨੋਂ ਰੇਲਵੇ ਕ੍ਰੋਸਿੰਗ ਹੈ ਬਹੁਤ ਜਲਦ ਹੈ ਖਤਮ ਹੋਣ ਜਾ ਰਹੀਆਂ, ਇਹਨਾਂ ਦੇ ਕੰਮ ਸ਼ੁਰੂ ਹੋਣ ਲੱਗੇ ਆ। ਸੋ ਕਾਰਜਕਰਤਾ ਦੇ ਵਿੱਚ ਬੜਾ ਜੋਸ਼ ਹੈ ਔਰ ਮੈਂ ਸਮਝਦਾ ਕਿ ਅਸੀਂ ਇਕੱਠੇ ਹੋ ਕੇ ਇਸ ਚੋਣ ਦੇ ਵਿੱਚ, ਕਿਉਂਕਿ ਵੱਡਾ ਹੁੰਗਾਰਾ ਸ਼੍ਰੀਮਤੀ ਕਰਮਜੀਤ ਕੌਰ ਚੌਧਰੀ, ਜਿਹੜੇ ਕਿ ਮਰਹੂਮ ਸਾਡੇ ਸਵਰਗੀ ਸੰਤੋਖ ਸਿੰਘ ਚੌਧਰੀ ਜੀ ਦੀ ਜਿਹੜੇ ਉਹਨਾਂ ਦਾ ਪਰਿਵਾਰ ਹੈ, ਉਹ ਵੀ ਸਾਰੇ ਆ ਜਿਹੜੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸੋ ਮੈਂ ਸਮਝਦਾ ਕਿ ਫਿਲੌਰ ਹਲਕਾ ਜਿਹੜਾ ਅੱਜ ਇੱਕ ਤਰਫਾ ਭੁਗਤੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ, ਉਹ ਸਾਨੂੰ ਫਿਲੌਰ ਹਲਕੇ ਦੇ ਵਿੱਚੋਂ ਆਉਣ ਵਾਲੀ।
ਰਿੰਕੂ ਜੀ, ਇੱਕ ਪੋਸਟਰ ਭਾਰਤੀ ਜਨਤਾ ਪਾਰਟੀ ਦੇ ਜਲੰਧਰ ਤੋਂ ਲੋਕ ਸਭਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਫਿਲੌਰ ਵਿਖੇ ਪਹੁੰਚੇ, ਜਿਨ੍ਹਾਂ ਦਾ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ, ਸ਼ਾਮ ਲਾਲ, ਰਘੂ ਅਰੋੜਾ ਤੋਂ ਇਲਾਵਾ ਵਿਨੋਦ ਰਹੇਜਾ ਤੇ ਪ੍ਰਵੀਨ ਕੁਮਾਰ ਜੈਨ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਸੁਸ਼ੀਲ ਰਿੰਕੂ ਨੂੰ ਯਕੀਨ ਦਿਵਾਇਆ ਕਿ ਇਹਨਾਂ ਚੋਣਾਂ ਵਿੱਚ ਉਹਨਾਂ ਨੂੰ ਵੱਡੇ ਮਾਰਜਨ ਨਾਲ ਜਿਤਾਇਆ ਜਾਵੇਗਾ। ਉਧਰ ਸੁਸ਼ੀਲ ਰਿੰਕੂ ਨੇ ਕਿਹਾ ਕਿ ਵਿਧਾਨ ਸਭਾ ਹਲਕਾ ਫਿਲੌਰ ਵਿਖੇ ਗੁਰਾਇਆਂ ਅਤੇ ਫਿਲੌਰ ਵਾਸੀਆਂ ਦੀ ਸਭ ਤੋਂ ਵੱਡੀ ਸਮੱਸਿਆ ਰੇਲਵੇ ਫਾਟਕ ਦੀ ਹੈ, ਜੋ ਕਿ ਪਹਿਲ ਦੇ ਆਧਾਰ ਤੇ ਦੂਰ ਕੀਤੀ ਜਾਵੇਗੀ। ਸੁਸ਼ੀਲ ਰਿੰਕੂ ਦੇ ਜਾਣ ਉਪਰੰਤ ਹੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਪੰਜਾਬ ਦੇ ਮੈਂਬਰ ਵੱਡੀ ਗਿਣਤੀ ਵਿੱਚ ਪਹੁੰਚੇ, ਜਿਨ੍ਹਾਂ ਨੇ ਕੇਂਦਰ ਸਰਕਾਰ ਅਤੇ ਸੁਸ਼ੀਲ ਰਿੰਕੂ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ, ਜਦੋਂ ਭਾਜਪਾ ਵਰਕਰਾਂ ਨੇ ਵੀ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਅਫਸਰਾਂ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ।
ਸਾਰੇ ਸਾਡੇ ਜਿਹੜੇ ਕਾਰਜਕਰਤਾ ਆ, ਸਾਰੇ ਅਧਿਕਾਰੀਗਣ ਹੈ, ਬੜੇ ਜੋਸ਼ ਦੇ ਵਿੱਚ ਹੈ, ਕਿਉਂਕਿ ਸਾਰਾ ਜਿਹੜਾ ਜਲੰਧਰ ਹੈ, ਇਹ ਚਾਹੁੰਦਾ ਕਿ ਇਸ ਵਾਰ ਹੈ ਜਿਹੜਾ ਨਰਿੰਦਰ ਮੋਦੀ ਜੀ ਦੀ ਜਿਹੜੀ ਵਿਕਾਸ ਦੀ ਨੀਤੀ ਹੈ, ਅਸੀਂ ਉਹਦੇ ਨਾਲ ਸਾਰੇ ਜੁੜੀਏ। ਔਰ ਖਾਸ ਕਰਕੇ ਫਿਲੌਰ ਦੇ ਵਿੱਚ ਜਿਹੜੇ ਦੋ ਰੇਲਵੇ ਕ੍ਰੋਸਿੰਗ ਹੈ, ਇੱਕ ਫਿਲੌਰ ਦੇ ਵਿੱਚ, ਦੂਸਰਾ ਗੁਰਾਇਆਂ ਦੇ ਵਿੱਚ, ਇਹਨਾਂ ਨੂੰ ਲੈ ਕੇ ਫਿਲੌਰ ਦੇ ਜਿਹੜੇ ਲੋਕ ਆ ਬੜੇ ਪਰੇਸ਼ਾਨ ਹੈ ਔਰ ਇਹਦਾ ਕੰਮ ਹੈ ਜਿਹੜਾ ਬਹੁਤ ਜਲਦ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ। ਫਿਲੌਰ ਦਾ ਜਿਹੜਾ ਨੂਰਮਹਿਲ ਰੋਡ ਦੇ ਉੱਤੇ ਰੇਲਵੇ ਕ੍ਰੋਸਿੰਗ ਔਰ ਜਿਹੜੀ ਗੁਰਾਇਆਂ ਤੋਂ ਬੰਡਾਲਾ ਰੋਡ ਜਾਂਦੀ ਹੈ, ਉਹਦੇ ਉੱਤੇ ਜਿਹੜੀ ਰੇਲਵੇ ਕ੍ਰੋਸਿੰਗ ਹੈ, ਇਹ ਦੋਨੋਂ ਰੇਲਵੇ ਕ੍ਰੋਸਿੰਗ ਹੈ ਬਹੁਤ ਜਲਦ ਹੈ ਖਤਮ ਹੋਣ ਜਾ ਰਹੀਆਂ, ਇਹਨਾਂ ਦੇ ਕੰਮ ਸ਼ੁਰੂ ਹੋਣ ਲੱਗੇ ਆ। ਸੋ ਕਾਰਜਕਰਤਾ ਦੇ ਵਿੱਚ ਬੜਾ ਜੋਸ਼ ਹੈ ਔਰ ਮੈਂ ਸਮਝਦਾ ਕਿ ਅਸੀਂ ਇਕੱਠੇ ਹੋ ਕੇ ਇਸ ਚੋਣ ਦੇ ਵਿੱਚ, ਕਿਉਂਕਿ ਵੱਡਾ ਹੁੰਗਾਰਾ ਸ਼੍ਰੀਮਤੀ ਕਰਮਜੀਤ ਕੌਰ ਚੌਧਰੀ, ਜਿਹੜੇ ਕਿ ਮਰਹੂਮ ਸਾਡੇ ਸਵਰਗੀ ਸੰਤੋਖ ਸਿੰਘ ਚੌਧਰੀ ਜੀ ਦੀ ਜਿਹੜੇ ਉਹਨਾਂ ਦਾ ਪਰਿਵਾਰ ਹੈ, ਉਹ ਵੀ ਸਾਰੇ ਆ ਜਿਹੜੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸੋ ਮੈਂ ਸਮਝਦਾ ਕਿ ਫਿਲੌਰ ਹਲਕਾ ਜਿਹੜਾ ਅੱਜ ਇੱਕ ਤਰਫਾ ਭੁਗਤੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ, ਉਹ ਸਾਨੂੰ ਫਿਲੌਰ ਹਲਕੇ ਦੇ ਵਿੱਚੋਂ ਆਉਣ ਵਾਲੀ।
ਰਿੰਕੂ ਜੀ, ਇੱਕ ਪੋਸਟਰ।